ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਹੈ ਸੋਮਵਾਰ 14 ਜੁਲਾਈ ਤੇ ਆਓ ਦੇਖੀਏ ਪੰਜਾਬ ਦੀਆਂ ਅੱਜ ਦੀਆਂ ਟੌਪ 10 ਖਬਰਾਂ। ਚਲੋ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਮੋਹਾਲੀ 'ਚੋਂ ਇੱਕ ਸ਼ੌਕਿੰਗ ਖਬਰ। ਚਾਰ ਬੰਦੇ ਨਿਹੰਗਾਂ ਵਾਂਗੂ ਭੇਸ ਪਾ ਕੇ ਔਰਤ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਪੁਲਿਸ ਨੇ ਵਧੀਆ ਕੰਮ ਕੀਤਾ, 10 ਘੰਟਿਆਂ 'ਚ ਹੀ ਸਾਰੇ ਫੜ ਲਏ ਤੇ ਔਰਤ ਸੁਰੱਖਿਅਤ ਮਿਲ ਗਈ ਹੈ। ਕਾਰ ਵੀ ਗੁਰਦੁਆਰੇ 'ਚੋਂ ਬਰਾਮਦ ਹੋਈ ਹੈ। ਹੁਣ ਚੰਗੀ ਖਬਰ, ਪੰਜਾਬ ਸਰਕਾਰ ਨੇ ਪੰਜਾਬ ਦੀਆਂ ਸੜਕਾਂ ਠੀਕ ਕਰਨ ਲਈ ਵੱਡਾ ਮੁਹਿੰਮ ਚਲਾਈ ਹੈ। 20,000 ਕਿਲੋਮੀਟਰ ਤੋਂ ਵੱਧ ਲੋਕ ਲਿੰਕ ਰੋਡਾਂ ਦੀ ਮੁਰੰਮਤ ਹੋਣੀ ਹੈ। ਯਾਤਰਾ ਵਾਲਿਆਂ ਲਈ, ਚੰਡੀਗੜ੍ਹ ਮਨਾਲੀ ਹਾਈਵੇ ਤੇ ਫਿਰ ਲੈਂਡਸਲਾਈਡ ਹੋਈ ਹੈ, ਰਸਤਾ ਬੰਦ ਹੋ ਗਿਆ ਹੈ। ਤਾਂ ਜੇ ਕਿਸੇ ਨੇ ਵੀ ਮਨਾਲੀ ਜਾਣਾ ਹੈ ਤਾਂ ਕਿਰਪਾ ਕਰਕੇ ਪਲਾਨ ਚੈੱਕ ਕਰ ਲਵੋ। ਸਿਆਸਤ ਦੀ ਗੱਲ, ਪੰਜਾਬ ਵਿਧਾਨ ਸਭਾ ਦੀ ਖਾਸ ਮੀਟਿੰਗ ਹੋ ਰਹੀ ਹੈ, ਵੱਡੇ ਮੁੱਦੇ ਤੇ ਨਵੇਂ ਫੈਸਲੇ ਆ ਸਕਦੇ ਨੇ। ਖਬਰ ਜਲੰਧਰ ਤੋਂ, ਚਾਰ ਬੰਦੇ ਨਸ਼ਾ ਵੇਚਦੇ ਫੜੇ ਗਏ ਹਨ। ਪੁਲਿਸ ਨੇ ਨਸ਼ਾ ਖਿਲਾਫ ਜੰਗ ਜਾਰੀ ਰੱਖੀ ਹੋਈ ਹੈ। ਖਬਰ ਦਿਲਜੀਤ ਦੋਸਾਂਝ ਦੇ ਫੈਨਾਂ ਲਈ, ਉਸਨੇ ਆਪਣੀ ਨਵੀਂ ਫਿਲਮ ਪੰਜਾਬ 95 ਦਾ ਫਸਟ ਲੁੱਕ ਰਿਲੀਜ਼ ਕਰ ਦਿੱਤਾ ਹੈ। ਪੋਸਟਰ ਆ ਗਿਆ ਹੈ ਤੇ ਫੈਨਸ ਵਿੱਚ ਕਾਫੀ ਉਤਸ਼ਾਹ ਹੈ। ਅੰਮ੍ਰਿਤਸਰ ਤੋਂ ਦੁਖਦਾਈ ਖਬਰ, ਇੱਕ ਕਾਰ ਤੇ ਟਰੈਕਟਰ ਟਰਾਲੀ ਦੀ ਟੱਕਰ 'ਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਪਰਿਵਾਰਾਂ ਨਾਲ ਸਾਡੀ ਸੰਵੇਦਨਾ। ਖਬਰ ਨੰਬਰ 8, ਲਾਟਰੀ ਖਿਡਾਰੀ ਧਿਆਨ ਦੇਣ, ਪੰਜਾਬ ਸਟੇਟ ਡੀਲਰ 10 ਗੋਲਡ ਲਾਟਰੀ ਦੇ ਨਤੀਜੇ ਆ ਗਏ ਨੇ। ਕਿਸੇ ਨੇ ਲੱਖ ਰੁਪਏ ਜਿੱਤੇ ਤੇ ਹੋਰ ਵੀ ਇਨਾਮ ਨਿਕਲੇ ਨੇ। ਕਿਰਪਾ ਕਰਕੇ ਟਿਕਟਾਂ ਚੈੱਕ ਕਰ ਲਵੋ। ਬਠਿੰਡਾ ਤੋਂ ਇੱਕ ਔਰਤ ਦਾ ਮੋਬਾਈਲ ਦੋ ਬਾਈਕ ਸਵਾਰਾਂ ਨੇ ਖੋਹ ਲਿਆ। ਸੀਸੀਟੀਵੀ 'ਚ ਸਾਰਾ ਕੁਝ ਆ ਗਿਆ ਹੈ। ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ। ਆਖਰੀ ਖਬਰ, ਪੰਜਾਬ ਕੈਬਨਿਟ ਦੇ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ ਮੀਟਿੰਗ ਕੀਤੀ ਗਈ। ਇਨਫਰਾਸਟ੍ਰਕਚਰ ਤੇ ਲੋਕ ਭਲਾਈ ਦੇ ਮੁੱਦਿਆਂ ਤੇ ਗੱਲ ਹੋਈ ਹੈ। ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਵੋ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿਸੇ ਵੀ ਖਬਰ ਤੇ ਆਪਣੀ ਰਾਏ ਕਮੈਂਟ ਕਰਕੇ ਦੱਸੋ। ਫਿਰ ਮਿਲਦੇ ਹਾਂ ਨਵੀਆਂ ਖਬਰਾਂ ਨਾਲ। ਧੰਨਵਾਦ ਤੇ ਖਿਆਲ ਰੱਖਿਓ।